ਪਿਛਲੇ ਦਿਨੀਂ ਪਟਿਆਲਾ ਦੇ ਵੀਰ ਹਕੀਕਤ ਰਾਏ ਗਰਾਊਂਡ 'ਚ ਦਾ young star welfare club Patiala ਦੇ ਚੇਅਰਮੈਨ ਪ੍ਰਿੰਸ ਖਰਬੰਦਾ ਤੇ ਪ੍ਰਧਾਨ ਗੁਲਾਬ ਰਾਏ ਗਰਗ ਦੀ ਅਗਵਾਈ 'ਚ 15ਵਾਂ ਹਨੂੰਮਾਨ ਜਾਗਰਣ ਬੜੀ ਸਫਲਤਾ ਨਾਲ ਨੇਪਰੇ ਚੜ੍ਹਿਆ ਸੀ। ਇਸ ਜਾਗਰਣ 'ਚ ਵੱਡੀ ਗਿਣਤੀ 'ਚ ਸ਼ਰਧਾਲੂਆਂ ਨੇ ਸ਼ਮੂਲੀਅਤ ਕੀਤੀ ਸੀ। 15ਵੇਂ ਹਨੂੰਮਾਨ ਜਾਗਰਣ ਦੀ ਸਫਲਤਾ ਤੇ ਦਾ young star welfare club ਨੇ ਧੰਨਵਾਦ ਤੇ ਸਨਮਾਨ ਸਮਾਗਮ ਦਾ ਆਯੋਜਨ ਪਟਿਆਲਾ ਦੇ ਇੱਕ ਪੈਲੇਸ ਵਿੱਚ ਕੀਤਾ, ਜਿਸ ਵਿੱਚ ਜਾਗਰਣ ਦੇ ਸਹਿਯੋਗੀਆਂ ਤੋਂ ਇਲਾਵਾ ਪਟਿਆਲਾ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ।
ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਤਿਹੂ ਲੋਕ ਉਜਾਗਰ। ਰਾਮਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਮਹਾਬਲੀ ਵਿਕਰਮ ਬਜਰੰਗੀ। ਕੁਮਤਿ ਨਿਵਾਰਨ ਸੁਮਤਿ ਕੇ ਸੰਗੀ। ਕੰਚਨ ਬਰਨ ਬਿਰਾਜ ਸੁਬੇਸਾ, ਕਾਨਨ ਕੁੰਡਲ ਕੁੰਚਿਤ ਕੇਸਾ। ਹਾਥ ਵਜਰ ਔਰ ਧਜਾ ਬਿਰਾਜੇ, ਕਾਂਧੇ ਮੂਜ ਜਨੇਊ ਸਾਜੇ। ਸ਼ੰਕਰ ਸਵਯੰ ਕੇਸਰੀ ਨੰਦਨ, ਤੇਜ ਪ੍ਰਤਾਪ ਮਹਾਜਗਵੰਦਨ। ਵਿਦਿਆਵਾਨ ਗੁਣੀ ਅਤਿ ਚਾਤੁਰ, ਰਾਮ ਕਾਜ ਕਰਿਬੇ ਕੋ ਆਤੁਰ।
ਇਸ ਸਨਮਾਨ ਸਮਾਗਮ 'ਚ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਰਿਟਾਇਰਡ ਡੀਆਈਜੀ ਪੁਲਿਸ ਮਨਦੀਪ ਸਿੰਘ ਸਿੱਧੂ, ਪਟਿਆਲਾ ਦੇ ਮੇਅਰ ਕੁੰਦਨ ਗੋਗੀਆ, ਸਿਆਸੀ ਆਗੂ ਨਿਰਮਲ ਸਿੰਘ ਭੱਟੀਆਂ, ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ, ਡਾਕਟਰ ਨਿਧੀ ਬਾਂਸਲ, ਕੁਨਾਲ ਗਰਗ ਤੇ ਪੰਜਾਬ ਕੇਸਰੀ ਦੇ ਰਾਜੇਸ਼ ਪੰਜੋਲਾ ਵੀ ਹਾਜ਼ਰ ਸਨ, ਜਿਨ੍ਹਾਂ ਦਾ young star welfare club ਵੱਲੋਂ ਲਗਾਤਾਰ ਹਨੂੰਮਾਨ ਜਾਗਰਣ ਕਰਵਾਉਣ ਦੇ ਉਪਰਾਲੇ ਦੀ ਭਰਵੀਂ ਪ੍ਰਸ਼ੰਸਾ ਕੀਤੀ।
ਜਿਹੜੇ ਅੱਜ ਤੱਕ ਜਾਗਰਣ ਹੋਏ, ਬਹੁਤ ਅੱਛੇ ਹੋਏ। ਇਹ ਜਾਗਰਣ ਵੀ ਬਹੁਤ ਅੱਛਾ ਹੋਇਆ।
ਇਸ ਜਾਗਰਣ ਦੀ ਸ਼ੁਰੂਆਤ ਜਦੋਂ ਹੋਈ ਸੀਗੀ, ਅਸੀਂ ਸ਼੍ਰੀ ਬ੍ਰਹਮ ਮਹਿੰਦਰਾ ਜੀ ਦੇ ਕੋਲ ਗਏ ਵੀ ਅਸੀਂ ਕਿਹਾ ਵੀ ਅਸੀਂ ਸ਼੍ਰੀ ਹਨੂੰਮਾਨ ਜੀ ਦਾ ਜਾਗਰਣ ਕਰਨਾ ਹੈ ਤੇ ਸਾਨੂੰ ਆਸ਼ੀਰਵਾਦ ਦਿਓ। ਮੈਂ ਤੁਹਾਨੂੰ ਦੱਸਣ 'ਚ ਮੈਨੂੰ ਬੜਾ ਖੁਸ਼ੀ ਹੋਏਗੀ, ਉਸ ਟਾਈਮ ਪਹਿਲਾ 11,000 ਰੁਪਇਆ ਸਾਨੂੰ ਸ਼੍ਰੀ ਬ੍ਰਹਮ ਮਹਿੰਦਰਾ ਜੀ ਨੇ ਦਿੱਤਾ ਸੀਗਾ ਤੇ ਉੱਥੋਂ ਸਾਨੂੰ ਹੌਸਲਾ ਹੋਇਆ ਸੀਗਾ। ਫਿਰ ਸਾਡੇ ਮਿੱਤਰ ਹੈ ਕੁਮਾਰ ਜੀ, ਇੱਕ ਕੁਮਾਰ ਜੀ ਹੋਰ ਹੈ, ਪ੍ਰਵੀਨ ਕੁਮਾਰ ਜੀ, ਅਸੀਂ ਤਿੰਨ ਜਣੇ ਇਕੱਠੇ ਹੋਏ, ਕਹਿੰਦੇ ਵੀ ਗੁਲਾਬ, ਜਾਗਰਣ ਦਾ ਬਜਟ ਜਿਹੜਾ ਹੈਗਾ 3.5 ਲੱਖ ਰੁਪਏ ਤੂੰ ਕਹਿ ਰਿਹਾ, 11,000 ਰੁਪਏ ਤਾਂ ਆਪਣੇ ਕੋਲ ਆ ਗਏ, ਬਾਕੀ ਪੈਸੇ ਕਿੱਥੋਂ ਆਉਣਗੇ? ਉਸ ਟਾਈਮ ਜਿਹੜਾ ਜਾਗਰਣ ਹੁੰਦੇ ਸੀਗੇ, ਗਲੀਆਂ ਮੁਹੱਲੇ 'ਚ ਹੁੰਦੇ ਸੀਗੇ, ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ, ਮੈਂ ਕੁਝ ਗਲਤ ਨਹੀਂ ਕਹਿ ਰਿਹਾ। ਤਾਂ ਅਸੀਂ ਸੋਚਿਆ ਸੀਗਾ ਵੀ 3.5 ਲੱਖ ਰੁਪਇਆ ਇਕੱਠਾ ਕਰਨਾ ਹੈ। ਤੇ ਸਾਡੇ ਚੋਂ ਸਾਡਾ ਇੱਕ ਪ੍ਰਵੀਨ ਕੁਮਾਰ ਆ ਮੁੰਡਾ, ਉਹ ਕਹਿੰਦਾ, ਯਾਰ ਤੂੰ ਕਿੰਨੇ ਪਾਏਗਾ? ਮੈਂ ਕਿਹਾ ਯਾਰ ਮੈਂ ਤਾਂ ਇੰਨੇ ਪਾ ਦਾਂਗਾ। ਨਾਲ ਦਾ ਕਹਿੰਦਾ ਮੈਂ ਵੀ ਇੰਨੇ ਪਾ ਦਾਂਗਾ। ਉਹ ਕਹਿੰਦਾ ਮੈਂ ਵੀ ਇੰਨੇ ਪਾ। ਸਾਡੇ ਕੋਲ 86,000 ਰੁਪਏ ਇਕੱਠੇ ਹੋ ਗਏ ਜੀ। ਮੈਂ ਕਿਹਾ ਬਾਕੀ ਕਿੰਨੇ ਰਹਿ ਗਏ? ਕੁਛ ਵੀ ਨਹੀਂ ਰਿਹਾ, 3.5 ਲੱਖ ਦਾ ਬਜਟ ਹੈ। ਤਾਂ ਸਾਰਿਆਂ ਨੇ ਜ਼ੋਰ ਲਾਇਆ ਜੀ, ਉਹ ਪਹਿਲਾ ਜਾਗਰਣ ਹੋਇਆ। ਉਸ ਜਾਗਰਣ ਤੋਂ ਬਾਅਦ ਕਦੀ ਵੀ ਸਾਡੇ ਕੋਲ ਪੈਸੇ ਦੀ ਘਾਟ ਨਹੀਂ ਹੋਈ।
ਇਸ ਮੌਕੇ ਵਿਸ਼ੇਸ਼ ਸ਼ਖਸੀਅਤਾਂ ਨੂੰ ਅਤੇ ਹਨੂੰਮਾਨ ਜਾਗਰਣ ਦੇ ਸਹਿਯੋਗੀਆਂ ਤੇ ਕਲੱਬ ਦੇ ਅਹੁਦੇਦਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ।